ਕੁਲਚਾ ਲਿਆਦਾ ਖਾਣ ਨੂੰ?
ਨਾ, ਡਾਕਟਰ ਨੇ ਮ- ਮਨਾ ਕੀਤਾ ਹੋਇਆ।
ਆ ਡਾਕਟਰ ਡਾਕਟਰ ਮੰਗਾ ਨਾ ਮਲੰਗ ਦਾ ਤੇ ਦੀਵਾ ਲਾਈਆਂ ਤੇ ਦੋ ਕੁਲਚੇ ਖਾ ਲਈ ਚਾਹੇ।
ਤੂੰ ਫਰੂਟ ਲਿਆ ਦੇ। ਆਹੋ, ਹਟ ਜਾ।
ਬਾਈ, ਪੁੱਛਿਆ ਆਇਓ ਕੰਮ ਵਾਲੀ ਕੋਈ ਫਿਰ?
ਹੈਂ,
ਪੁੱਛਿਆ ਆਇਓ ਕੰਮ ਵਾਲੀ ਕੋਈ?
ਜਾਨਾ ਭਾਈ ਲਿਆਉਣਾ, ਨਾਲੇ ਬੁਲਾ ਲਿਆਉਣਾ।
ਠੀਕ ਹੈ ਬਈ। ਠੀਕ ਹੈ। ਕੀ ਕਹਿੰਦਾ ਸੀ ਹੈ?
ਐਵੇਂ ਹੀ ਬਸ।
ਨਿੰਦਰ
ਆਜੋ ਆਜੋ ਚਾਚਾ ਜੀ।
ਮੈਨੂੰ ਬੋਲ ਮਾਰਿਆ ਭਾਈ ਕਿਸੇ ਨੇ?
ਨਾ ਨਾ ਚਾਚਾ ਜੀ, ਤੇ ਮਿਸਤਰੀ ਲੱਗ ਰਹੇ ਨੇ ਆ ਸਾਹਮਣੇ ਧਿਆਨੇ ਕੇ।
ਅੱਛਾ, ਹੋਰ ਭਾਈ ਠੀਕ ਠਾਕ ਹੈ?
ਹਾਂ ਚਾਚਾ ਜੀ, ਵਧੀਆ ਠੀਕ। ਬਹਿ ਜਾ ਚਾਚਾ ਜੀ, ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਬਸ ਭਾਈ ਬਸ, ਬੈਠੀ ਰਹਿਣਾ ਸਾਰਾ ਦਿਨ ਹੈਂ, ਲੱਤਾਂ ਜੁੜ ਜਾਂਦੇ ਨੇ ਬੈਠੇ ਬੈਠੇ ਦੀਆਂ। ਹੋਰ ਠੀਕ ਠਾਕ ਹੈ?
Sarbi ਠੀਕ ਹੈ ਚਾਚਾ ਜੀ? Sarbi ਜ਼ਿਆਦਾ ਢਿੱਲੀ ਹੋ ਗਈ ਸੀ।
ਹਾਂ ਭਾਈ ਠੀਕ ਹੈ ਹੁਣ ਤਾਂ। ਹਸਪਤਾਲ ਤੈਨੂੰ ਪਤਾ ਵੱਢ ਵੱਢ ਖਾ ਜਾਂਦੇ ਨੇ ਭਾਈ ਇਹ।
ਹੋਰ ਮੈਂ ਵੀ ਆਉਣਾ ਸੀ ਪਤਾ ਲੈਣ, ਨਾਲੇ ਮੈਂ ਕਿਹਾ ਚੱਲ ਮੈਂ ਆਥਣੇ ਜੇ ਜਾ ਕੇ ਆਉਂਗੀ, ਇਹਦਾ ਮਹੂਰਤ ਜਾ ਕਰਨਾ ਬਿਊਟੀ ਪਾਰਲਰ ਦਾ, ਮੈਂ ਕਿਹਾ ਕਹਿ ਕੇ ਆਉਂਗੀ ਆਥਣੇ ਜੇ।
ਹੈਂ ਅੱਛਾ ਚੱਲ। ਮਹਿੰਦਰ
ਉਹ ਤਾਂ ਲੁਧਿਆਣੇ ਗਿਆ ਹੋਇਆ ਚਾਚਾ।
ਅੱਛਾ, ਕਿਵੇਂ ਖੈਰ ਸੁੱਖਾ ਭਾਈ?
ਆ ਸਮਾਨ ਜਿਹਾ ਦੇਖਣ ਗਏ ਨੇ ਦੋਹੇ ਜਾਣੇ, ਆ ਕੁਰਸੀਆਂ ਕਰਸੀਆਂ ਸ਼ੀਸ਼ੇ ਸ਼ੂਸ਼ੇ ਜੇ ਲੈ ਆਵਾਂਗੇ ਵੀ ਸਸਤਾ ਪੈਂਦਾ ਉੱਥੋਂ ਸਮਾਨ।
ਕੌਣ ਕੌਣ?
ਵੀਰਾ ਤੇ ਮਹਿੰਦਰ ਦੋਨੇ ਗਏ ਨੇ।
ਵੀਰੇ ਦਾ ਪੁਸ਼ਕਰ ਗਿਆ ਹੋਇਆ ਬੈੜੇ ਬੈੜੇ ਦੇ ਵੇਲਾ ਦੇਖਣਾ।
ਨਾ ਨਾ ਚਾਚਾ, ਤਾਂ ਲੁਧਿਆਣੇ ਗਏ ਤੜਕੇ ਪੰਜ ਵਾਲੀ ਆਹ ਰੇਲ ਗੱਡੀ ਤੇ। ਮੈਂ ਆਪ ਆਲੂਆਂ ਦੀ ਸਬਜ਼ੀ ਬਣਾ ਕੇ ਦਿੱਤੀ, ਪਰੌਂਠੇ ਲਾ ਕੇ ਦਿੱਤੇ ਨੇ ਨਾਲ। ਉਹ ਤਾਂ ਪੰਜ ਵਜੇ ਦੇ ਗਏ ਆ।
ਭੈਣ ਦਾ ਖਸਮ ਮੈਨੂੰ ਹੀ ਚਾਰੀ ਜਾਂਦਾ ਹੈ। ਮੈਨੂੰ ਤਾਂ ਕਹਿੰਦਾ ਮੈਂ ਪੁਸ਼ਕਰ ਜਾਊਂਗਾ ਨਾ, ਮੈਂ ਬੈਠ ਕੇ ਦੇਖਿਓ ਉੱਥੇ।
ਜਾਣਾ ਹੋਊਗਾ ਚਾਚਾ, ਜੇ ਤੈਨੂੰ ਸੁਣਨ ਚ ਹੀ ਭੁਲੇਖਾ ਰਹਿ ਗਿਆ ਹੋਊਗਾ।
ਨਾ ਮੈਨੂੰ ਕਹਿੰਦਾ ਕਹਿੰਦਾ ਤੜਕੀ ਜਾਊਂ ਪੰਜ ਵਾਲੀ ਗੱਡੀ ਮੈਂ।
ਉਹ ਤਾਂ ਫਿਰ ਲੁਧਿਆਣੇ ਗਏ ਨੇ।
ਅੱਛਾ,
ਕਿਵੇਂ ਕੰਮ ਸੀ ਚਾਚਾ ਕੋਈ?
ਕੰਮ ਤਾਂ ਮੈਂ ਤਾਂ ਇਹ ਕਹਿੰਦੀ ਭਾਈ ਮਹਾ ਉਧਰ ਤੈਨੂੰ ਪਤਾ Sarbi ਬਿਮਾਰ ਹੋ ਰਹੀ ਹੈ, ਗਾਂ ਉਹ ਬੰਤ ਦੇ ਘਰ ਦੇ ਨੇ ਜਵਾਕ ਨੇ ਉਹ ਬਾਗੇ ਬਿਮਾਰ ਹੋ ਕੇ ਉਹ ਕੱਲੀ ਰਹਿ ਗਈ ਵਿਚਾਰੀ ਜੱਸੇ ਦੀ ਬਹੂ ਪ੍ਰੈਂਜਲ, ਉਹ ਤੋਂ ਨਹੀਂ ਹੁੰਦਾ ਕੰਮ ਧੰਦਾ।
ਅੱਛਾ,
ਜੇ ਮੇਰਾ ਪੁੱਤ ਬਣ ਕੇ ਦੋ ਕੁ ਦਿਨ ਕੰਮ ਕਰਾ ਦੇ।
ਕੋਈ ਨਾ ਚਾਚਾ, ਕਰਵਾ ਦੂੰਗੀ। ਲੈ ਜਵਾਬ ਆ ਕੋਈ?
ਹੈਂ,
ਕੋਈ ਨਾ ਕੋਈ ਨਾ ਕਰਵਾ ਦੂੰਗੀ।
ਆਹੀ ਆ ਬਸ ਭਾਈ, ਭਾਂਡਾ ਡੀਕਰ ਹੁੰਦਾ, ਧਾਰਾਂ ਉਹਨੂੰ ਕੱਢਣੀ ਨਹੀਂ ਆਉਂਦੀ ਉਹਨੂੰ। ਅੱਜ ਕੱਲ ਦੀ ਕੁੜੀ ਨੂੰ ਕਿੱਥੇ ਧਾਰਾਂ ਕੱਢਣੀ ਆਉਂਦੀਆਂ ਨੇ।
ਨਾ ਕੋਈ ਨਾ, ਮੈਂ ਧਾਰਾਂ ਤੂੰ ਆਪੇ ਕਰਵਾ ਦੂੰਗੀ ਸਾਰਾ। ਇੱਕ ਤਾਂ ਬਾਹਲਾ ਤਾਪ ਜਿਹਦਾ ਹੋਇਆ ਪਿਆਗਾ, ਸਾਰਿਆਂ ਨੂੰ ਚੜੀ ਜਾਂਦਾ ਹੈਗਾ।
ਉਹ ਹੋਰ ਭਾਈ ਇਹਦਾ ਮੂੰਹ ਨਾਲ ਮੂੰਹ ਲਾ ਕੇ ਗੱਲ ਕਰਨ ਵਾਲਾ ਵੀ ਤਾਪ ਹੋ ਜਾਂਦਾ ਹੈ। ਹੈਂ, ਉਹਦੀ ਬਚਤ ਰੱਖਿਓ ਤੁਸੀਂ ਵੀ ਭਾਈ ਪੰਜ ਸੱਤ ਦਿਨ।
ਹਾਂ ਉਹ ਤਾਂ ਹੈ ਚਾਚਾ। ਕੋਈ ਨਾ ਕੋਈ ਨਾ ਚਾਚਾ, ਹਜੇ ਤਾਂ ਖੈਰ ਸੁੱਖ ਹੈ। ਉਹ ਚੱਲ ਆਏ ਆ ਵੀ।
ਕਰਾ ਲਿਆ ਮੂਰਤ ਦੁਕਾਨ ਦਾ।
ਨਾ ਚਾਚਾ, ਕਰਾਉਣਾ ਆਖੀ ਤੇ ਜਾਂਦੀ ਆ ਮੈਂ, ਹੱਥ ਨੇ ਆਉਣਾ ਸੀ ਕਹਿਣ ਸਾਨੂੰ, ਹਜੇ ਤਾਂ ਦਿਨ ਜਾ ਕਢਾਵਾਂਗੇ, ਫੇਰ ਕਿਤੇ ਜਾ ਕੇ ਉਹ ਕਰਾਂਗੇ।